ਇਹ ਦੇਖੋ ਕਿਵੇਂ ਸਜ ਧਜ ਕੇ ਆਈਆਂ ਤੇ ਇਹ ਵਾਲ ਇਹਨਾਂ ਦੇ, ਮੈਂ ਨਾਲੇ ਪਿੱਛੋਂ ਵੀਡੀਓ ਬਣਾ ਰਿਹਾ ਸੀ ਤਾਂ ਵੀ ਕਹਿਣ ਲੱਗ ਜਾਂਦੇ। ਇਹਨਾਂ ਨਾ ਵਾਲ ਲਾਏ ਹੋਏ ਆ, ਡੁਪਲੀਕੇਟ ਵਾਲ ਲਾ ਕੇ ਆਏ। ਇਹ ਡੁਪਲੀਕੇਟ ਵਾਲ ਲਾਉਣ ਦਾ ਕਾਰਨ ਇੱਕੋ ਹੀ ਆ। ਇਧਰਲੇ ਪਾਸੇ ਮੇਲੇ ਵਾਲਾ ਕੰਮ ਆ ਗਿਆ ਸਾਰਾ, ਜਿਵੇਂ ਆਪਣੇ ਮੇਲੇ 'ਚ ਛੋਟੀਆਂ ਛੋਟੀਆਂ ਦੁਕਾਨਾਂ ਲੱਗਦੀਆਂ। ਤੇ ਆਹ ਕੌਫੀ ਆ ਗਈ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ ਨਾ। ਬਹੁਤ ਸਾਰੇ ਬੰਦੇ ਨਾ ਜਵਾਕ ਜਵੂਕ ਪਿੱਛੇ ਲੱਗ ਜਾਂਦੇ, ਫਿਰ ਦੇਗੂ ਇਹਨੂੰ ਹੁਣ ਆਪੇ ਹੀ ਸਾਂਭਦਾ ਹੈਗਾ, ਇਹ ਤੋਂ ਪਿੱਛੇ ਹਟਾ ਦਿੰਦਾ, ਕਹਿੰਦਾ ਵੀ ਪਿੱਛੇ ਜਾਓ। ਤੇ ਇੱਥੇ ਜਿਹੜੇ ਏਰੀਏ 'ਚ ਹੁਣ ਅਸੀਂ ਫਿਰਦੇ ਇੱਥੇ ਇਹ ਕਹਿੰਦਾ ਲੋਕਲ ਬਾਰ ਹੈ, ਜਿਵੇਂ ਮੰਡੀਆਂ 'ਚ ਆਪਣੇ ਧਨੌਲੇ ਮੰਡੀ ਸਾਡੇ ਬਹੁਤ ਮਸ਼ਹੂਰ ਹੈ, ਧਨੌਲੇ ਵਾਲੀ, ਉੱਥੇ ਪਸ਼ੂਆਂ ਦੀ ਮੰਡੀ, ਉੱਥੇ ਦੁਕਾਨਾਂ ਤੇ ਚਾਹ ਪਾਣੀ ਵਾਲੀਆਂ ਹੁੰਦੀਆਂ, ਜਿਵੇਂ ਇੱਥੇ ਕਹਿੰਦਾ ਇਹ ਬਾਰ ਹੈ, ਜੇ ਕਿਸੇ ਨੇ ਬਾਰ 'ਚ ਕੁਛ ਖਾਣਾ ਪੀਣਾ ਕੋਈ। ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਅਫ਼ਰੀਕਾ ਦੀ ਇੱਕ ਲੋਕਲ ਮਾਰਕੀਟ, ਜਿਹੜੀ ਕਬੀਲੇ ਇੱਥੇ ਨਾ ਮਾਰਕੀਟ ਲਾਉਂਦੇ ਆ। ਤੇ ਅਸੀਂ ਇਸ ਵਕਤ ਖੜੇ ਹਾਂ Ethiopia ਦੇ ਅਲਦੂਬਾ ਟਾਊਨ ਦੇ ਵਿੱਚ। ਤੇ ਇਹ ਸਾਊਦਰਨ ਪਾਰਟ ਹੈਗਾ Ethiopia ਦਾ, ਬਿਲਕੁਲ ਸੁਡਾਨ ਤੇ ਕੀਨੀਆ ਦੇ ਬਾਰਡਰ ਦੇ ਨਾਲ ਲੱਗਦਾ ਹੈਗਾ। ਮਸਾਂ ਹੀ ਇੱਥੋਂ 25-30 ਕਿਲੋਮੀਟਰ ਹੋਣਾ। ਤੇ ਜਿਹੜੀ ਇਹ ਮਾਰਕੀਟ ਹੈ ਹਰ ਹਫਤੇ ਦੇ ਵਿੱਚ ਮਤਲਬ ਇੱਕ ਦਿਨ ਲੱਗਦੀ ਹੈ। ਅੱਜ ਇਹ ਟਿਊਜ਼ਡੇ ਦੇ ਦਿਨ ਇਹ ਅਲਦੂਬਾ ਲੱਗਦੀ ਹੈ, ਸੈਚਰਡੇ ਜਿੰਕਾ ਨੂੰ ਲੱਗਦੀ ਹੈ ਤੇ ਬਾਕੀ ਤੁਰਮੀ ਦੇ ਵਿੱਚ ਲੱਗਦੀ ਹੈ ਮੰਡੇ ਨੂੰ, ਸੋਮਵਾਰ ਨੂੰ। ਹਰ ਕਿਤੇ ਇੱਕ ਨਾ ਇੱਕ ਦਿਨ ਹੁੰਦਾ ਹੈਗਾ। ਸੋ ਕਿਹੋ ਜਿਹੀ ਮਾਰਕੀਟ ਹੈ, ਕਿਹੋ ਜਿਹਾ ਆਲਾ ਦੁਆਲਾ, ਦੂਰ ਦੁਰਾਡੇ ਤੋਂ ਕਬੀਲਿਆਂ ਦੇ ਲੋਕ ਇਹ ਮਾਰਕੀਟ ਦੇ ਵਿੱਚ ਆਉਂਦੇ ਆ, ਉਹ ਸਾਰਾ ਕੁਝ ਅੱਜ ਤੁਹਾਨੂੰ ਦੇਖਣ ਨੂੰ ਮਿਲੂਗਾ। ਬੱਸਾਂ ਵੀ ਚੱਲਦੀਆਂ ਯਾਰ ਇੱਥੇ ਤਾਂ। ਹਾਂ, ਬੱਸਾਂ ਵੀ ਚੱਲਦੀਆਂ।
ਫੂਸ ਰੱਖ ਰੱਖਿਆ।
ਆ ਪੂਰੇ ਸਜ ਧਜ ਕੇ ਆਏ ਨੇ ਕਈ ਬੰਦੇ ਤਾਂ, ਦੇਖੋ ਕੁੜੀਆਂ ਜਿਵੇਂ ਸਾਰੇ ਕੱਪੜੇ ਸਜ ਧਜ ਕੇ ਆਂਦਾ।
ਕਿਉਂ ਸਜ ਕੇ ਆਏ ਨੇ?
ਹਾਂਜੀ, ਕਿਉਂ ਸਜ ਕੇ ਆਏ?
ਕਿਉਂਕਿ ਨਾ ਇਹ ਕਹਿੰਦੇ ਵੀ ਇਹਨਾਂ ਚ ਉਦਾਂ ਦਾ, ਮਤਲਬ ਇਹ ਕਿਹੜਾ ਪੜ੍ਹਦੇ ਆ ਵੀ ਸਕੂਲ ਚ ਮੁੰਡਾ ਮਿਲ ਗਿਆ ਤਾਂ ਲਵ ਮੈਰਿਜ ਹੋ ਗਈ। ਇਹ ਜਸਟ ਇੱਥੇ ਸਜ ਕੇ ਆਉਂਦੇ ਆ, ਇੱਥੇ ਜਿਹੜਾ ਮੁੰਡਾ ਪਸੰਦ ਆ ਜਾਂਦਾ ਫਿਰ ਲਵ ਮੈਰਿਜ ਹੋ ਜਾਂਦੀ ਹੈ।
<laughs> Because it's true. Why they like, why they wear the jewelry, something to attract to males or females? Is true?
The woman is to take the jewelry. Actually, without the marriage, when they come here to show the man and to attracting.
Okay.
But futuring to marriage.
So love marriage is possible here, ਨਾ?
Love marriage possible? ਇਹ ਕਹਿੰਦੇ ਪੋਸੀਬਲ ਹੈ ਲਵ ਮੈਰਿਜ, ਇੱਕ ਦੂਜੇ ਨੂੰ ਪਸੰਦ ਕਰਨ ਦੇ ਲਈ ਇੱਥੇ ਆਉਂਦੇ ਆ। ਇਹ ਮਾਰਕੀਟ 'ਚ ਨਾ ਬਹੁਤ ਸਾਰੇ ਕਬੀਲਿਆਂ ਦੇ ਲੋਕ ਆਏ ਹੋਏ ਆ, ਜਿਵੇਂ ਤੁਹਾਨੂੰ ਦੱਸਿਆ ਕਬੀਲਿਆਂ ਦੀ ਮਾਰਕੀਟ ਹੈ ਇਹ। ਤੇ ਇਹਨਾਂ ਦੀ ਪਛਾਣ ਵੀ ਅਲੱਗ-ਅਲੱਗ ਹੈ, ਇਹ ਤੁਹਾਨੂੰ ਆਪਣੇ ਗਾਈਡ ਆ ਜਿਹੜੇ ਦੱਸਣਗੇ ਕਿ ਇਹਨਾਂ ਦੀ ਪਛਾਣ ਕਿਵੇਂ ਕਿਵੇਂ, ਕਿਹੜੇ ਕਿਹੜੇ ਕਬੀਲੇ ਦੇ ਲੋਕ ਆ, ਕਿਹੜੇ ਕਿਹੜੇ ਕਬੀਲੇ ਦੇ ਲੋਕ ਆ। ਇਹ ਇੱਥੋਂ ਮੇਨ ਗੇਟ ਸੀਗਾ, ਇੱਥੋਂ ਐਂਟਰੈਂਸ ਹੈ ਸਾਡੀ, ਇੱਥੋਂ ਐਂਟਰੈਂਸ ਹੋਣ ਜਾ ਰਹੀ ਹੈ। ਬਾਹਰਲੇ ਪਾਸੇ ਬਹੁਤ ਭੀੜ ਲੱਗੀ ਹੋਈ ਹੈ ਇੱਧਰਲੇ ਪਾਸੇ। ਦੇਗੂ, come, go inside. ਗਰਮੀ ਬਹੁਤ ਜ਼ਿਆਦਾ ਯਾਰ। ਖੁਸ਼ੀ, ਛਤਰੀ ਲਿਆਂਦੀ ਤੁਸੀਂ, ਵਧੀਆ ਕੀਤਾ।
So now we are like in the market of Banna, Hamer and some of Tsamai tribes in Alduba. So when you do videos here, so some people will be aggressive, some people will be friendly, but there is no problem, okay? Just feel free, relax, because it's new for them, these things.
Okay.
Yeah.
Thank you so much.
You're welcome.
<laughs> Yeah. ਇਹ ਕਹਿੰਦਾ ਬਈ ਅੱਧੇ ਕਬੀਲਿਆਂ ਦੇ ਜਿਹੜੇ ਲੋਕ ਆ, ਉਹ ਬਾਹਲੇ ਗੁੱਸੇ ਵਾਲੇ ਹੁੰਦੇ ਆ, ਅੱਧੇ ਕਹਿੰਦਾ ਸ਼ਾਂਤ ਹੁੰਦੇ ਆ। ਜੇ ਕਹਿੰਦਾ ਕੋਈ ਤੈਨੂੰ ਕੁਝ ਕਹੂਗਾ, ਹੋਰ ਕਰੂਗਾ, ਵੈਸੇ ਅਸੀਂ ਕਹਿੰਦਾ ਤੇਰੇ ਨਾਲ ਆ, ਟੈਨਸ਼ਨ ਨਹੀਂ ਲੈਣੀ। ਕਹਿੰਦਾ ਇਹਨਾਂ ਦਾ ਸੁਭਾਅ ਹੁੰਦਾ ਅਗਰੈਸਿਵ ਹੋਣਾ। ਅੱਧੇ ਕਹਿੰਦਾ ਤੈਨੂੰ ਐ ਗਾਲਾਂ ਵੀ ਕੱਢਣਗੇ, ਕੱਢ ਸਕਦੇ ਆ। ਤੇ ਗਾਈਡ ਦਾ ਕੰਮ ਵੀ ਖੈਰ ਇਹੀ ਹੁੰਦਾ, ਪਹਿਲਾਂ ਦੱਸਣਾ। ਵੈਸੇ ਨਾ ਇਹਨਾਂ ਨੂੰ, ਗਾਈਡ ਨੂੰ ਪਤਾ ਹੁੰਦਾ ਵੀ ਕਿਤੇ ਗੁੱਸਾ ਹੋਊਗਾ, ਕਿਤੇ ਕੀ ਹੋਊਗਾ, ਤਾਂ ਕਰਕੇ ਬੰਦਾ ਵੱਧ ਹਾਇਰ ਕਰ ਲੈਂਦੇ ਆ। ਜਿਵੇਂ ਵੈਸੇ ਸਾਡੇ ਨਾਲ ਜਿਹੜਾ ਦੇਗੂ ਹੁੰਦਾ, ਪੱਕਾ ਹੀ ਹੁੰਦਾ ਹੈਗਾ। ਅੱਜ ਇਹਨੇ ਸਪੈਸ਼ਲ ਬੰਦਾ ਇੱਕ ਹੋਰ ਲਿਆ ਹੈਗਾ ਤੇ ਉਹ ਤਾਂ ਹੀ ਕਰਕੇ ਲਿਆ, ਇਸੇ ਕਰਕੇ ਕਿਉਂਕਿ ਵੀ ਐ ਹੁੰਦਾ ਕਈ ਵਾਰੀ ਕੋਈ ਬੰਦਾ ਮਤਲਬ ਮਿਸ ਹੈਪਨਿੰਗ ਹੋ ਜਾਂਦੀ ਹੈਗੀ, ਇਸੇ ਕਰਕੇ ਸਾਰਿਆਂ ਨੂੰ ਨਾਲ ਰੱਖਦੇ ਆ। ਗਾਈਡ ਅਫਰੀਕਾ ਚ ਆ ਕੇ ਨਾ ਗਾਈਡ ਲੈਣਾ ਬਹੁਤ ਜ਼ਰੂਰੀ ਹੋ ਜਾਂਦਾ ਹੈਗਾ। ਗਾਈਡ, ਹਾਂਜੀ, ਗਾਈਡ ਬਿਨਾ ਮਤਲਬ ਤੁਹਾਨੂੰ ਘੁੰਮਣਾ ਨਹੀਂ ਚਾਹੀਦਾ, ਗਾਈਡ ਬਿਨਾ ਗਤੀ ਨਹੀਂ ਹੈਗੀ ਇੱਥੇ। ਇਹ ਕਹਿੰਦੇ ਜਿਹੜੀਆਂ ਇਹ ਕੁੜੀਆਂ ਮਤਲਬ ਇਹ ਸਜ ਕੇ ਆਈਆਂ, ਜਿਵੇਂ ਤੁਹਾਨੂੰ ਦੱਸਿਆ, ਇਹ ਕੁੜੀਆਂ ਮੁੰਡੇ ਇੱਥੇ, ਬੰਦੇ ਵੀ ਇੱਥੇ ਜਵੈਲਰੀ ਪਾ ਕੇ ਆਉਂਦੇ ਆ, ਸਾਰੇ ਸਜ ਕੇ ਆਉਂਦੇ ਆ। ਅੱਜ ਮੈਂ ਇਹਨਾਂ ਨੇ ਜਵੈਲਰੀ ਪਾਈ ਹੋਈ ਆ, ਸਾਰੇ ਸਜ ਕੇ ਆਏ ਆ, ਕਿਉਂਕਿ ਇਹ ਇੱਕ ਦੂਜੇ ਨੂੰ ਅਟਰੈਕਟ ਕਰਦੇ ਆ ਇੱਥੇ ਆ ਕੇ। ਬੰਦੇ ਕੁੜੀਆਂ ਨੂੰ ਕਰਦੀਆਂ, ਕੁੜੀਆਂ ਮੁੰਡਿਆਂ ਨੂੰ ਕਰਦੇ ਆ। ਇਹ ਕਿਹੜਾ ਸਕੂਲ ਕਾਲਜ ਜਾਂਦੇ, ਜਿਵੇਂ ਖੁਸ਼ੀ ਨੇ ਪਹਿਲਾਂ ਬੋਲਿਆ ਸੀ। ਇਹਨਾਂ ਲਈ ਇਹੀ ਇੱਕ ਲੱਕੀ ਡੇ ਹੁੰਦਾ ਜਦੋਂ ਇੱਕ ਦੂਜੇ ਨੂੰ ਪਸੰਦ ਕਰਦੇ ਨੇ। ਆਹ ਟਾਇਰਾਂ ਦੀਆਂ ਚੱਪਲਾਂ ਇੱਥੋਂ ਦੇ ਕਬੀਲਿਆਂ 'ਚ ਆਮ ਹੀ ਵਿਕਦੀਆਂ ਤੇ ਜਿਹੜੇ ਇਹ ਸਾਰੇ ਕਬੀਲਿਆਂ ਦੇ ਲੋਕ ਆ, ਇਹ ਆਪਣੀਆਂ ਪਲਾਸਟਿਕ ਵਾਲੀਆਂ ਜਾਂ ਰਬੜ ਵਾਲੀਆਂ, ਸੌਰੀ, ਚੱਪਲਾਂ ਨਹੀਂ ਪਾਉਂਦੇ। ਇਹ ਇਹੋ ਜਿਹੀਆਂ ਚੱਪਲਾਂ ਪਾ ਕੇ ਰੱਖਦੇ। ਉਹਦਾ ਕਾਰਨ ਇਹ ਹੈ ਕਿਉਂਕਿ ਇਹ ਸਾਰਾ ਦਿਨ ਜੰਗਲਾਂ 'ਚ, ਝਾੜੀਆਂ 'ਚ ਰਹਿੰਦੇ ਆ ਤੇ ਉਹ 'ਚ ਰਹਿਣ ਦੇ ਕਾਰਨ ਜੇਹੜੀਆਂ ਆਮ ਚੱਪਲਾਂ ਹੁੰਦੀਆਂ, ਉਹ ਇਹਨਾਂ ਦੇ ਕਾਮਯਾਬ ਨਹੀਂ ਹੁੰਦੀਆਂ। ਇਸੇ ਕਰਕੇ ਇਹ ਮਤਲਬ ਇਹ ਟਾਇਰਾਂ ਦੀਆਂ ਵੱਢ ਵੱਢ ਇਹੀ ਬਣਾ ਕੇ ਵੇਚਦੇ ਆ ਜਾਂ ਪਾਉਂਦੇ ਆ। ਤੇ ਇਸ ਤਰ੍ਹਾਂ ਦਾ ਹਰੇਕ ਬੰਦੇ ਕੋਲੇ ਕੋਈ ਨਾ ਕੋਈ ਹਥਿਆਰ ਹੈ ਤੇ ਕਿਸੇ ਕੋਲੇ ਚਾਕੂ ਹੈ, ਕਿਸੇ ਕੋਲੇ ਕੀ ਹੈ। ਮੇਲਿਆਂ 'ਚ ਜਿਵੇਂ ਪੁਰਾਣੇ ਟਾਈਮ 'ਚ ਲੜਾਈਆਂ ਹੋ ਜਾਂਦੀਆਂ ਸੀਗੀਆਂ, ਸ਼ਾਇਦ ਇਹਨਾਂ ਨੂੰ ਐ ਕੋਈ ਲੜਾਈ ਨਾ ਹੋ ਜੇ। How much for that?
This one mostly like 500.
500.
Like that. But
500 ਦੀ ਹੈ ਇਹ, ਆਪਣੇ ਇੰਡੀਆ ਦੇ 750 ਦੀ ਬਣ ਗਈ। ਹਾਂ।
It will be for long time you can wear it, you know. You don't have to buy another, another like.
How is life of this chappal, slipper life? 2 years?
No, more than 2 years.
More than 2 years?
Yes, more than 10 years.
10 years? 10 ਸਾਲ ਚੱਲਦੀਆਂ ਕਹਿੰਦਾ ਇਹ ਚੱਪਲਾਂ। Okay, let's see. ਤੇ ਅੱਗੇ ਚੱਲਦੇ ਆਂ, ਅੱਗੇ ਅਸੀਂ ਹੋਰ ਮਾਰਕੀਟ ਦਾ ਗੇੜਾ ਤੇੜਾ ਜੋ ਜੋ ਹੋਊਗਾ ਉਹ ਦਿਖਾਉਂਦੇ ਆ ਤੁਹਾਨੂੰ।
On the market there is different thing and they sell different place. Now we have to see some like vegetable and some honey and better market. We have to see some activity over there.
ਇਹ ਕਹਿੰਦੇ ਵੀ ਹਰੇਕ ਚੀਜ਼ ਇੱਥੇ ਅਲੱਗ-ਅਲੱਗ ਹੈ ਤੇ ਇੱਥੇ ਕਹਿੰਦੇ ਹੁਣ ਸਬਜ਼ੀਆਂ ਜਾਂ ਕੁਝ ਹੋਰ ਆ ਗਈਆਂ, ਹਨੀ ਆ ਗਿਆ, ਸ਼ਹਿਦ ਆ ਗਿਆ, ਇਹੋ ਜਿਹੀਆਂ ਚੀਜ਼ਾਂ। ਅਸਲ 'ਚ ਨਾ ਜਿੰਨੇ ਕਬੀਲਿਆਂ ਦੇ ਲੋਕ ਆ ਇਹ, ਇੱਥੇ ਅਲੱਗ-ਅਲੱਗ ਕਬੀਲਿਆਂ ਦੇ ਲੋਕ ਆਉਂਦੇ ਆ ਤੇ ਜਿਹਦੇ ਕੋਲੇ ਜਿਹੜੀ ਚੀਜ਼ ਕਬੀਲੇ 'ਚ ਹੈਗੀ ਆ, ਉਹ ਇੱਕ ਦੂਜੇ ਨਾਲ ਐਕਸਚੇਂਜ ਕਰਦੇ ਆ।
What is it?
It's butter for the cow.
Butter.
Yeah.
ਇਹ ਕਹਿੰਦੇ ਬਟਰ ਹੈਗਾ, ਮਤਲਬ ਗਾਂ ਦਾ ਉਹ ਜਿਵੇਂ ਬਟਰ ਹੁੰਦਾ ਹੈਗਾ। Okay. Which tribe this is?
Bana, Bana.
Bana, it's also Bana. ਇਹ ਬਾਨਾ ਟ੍ਰਾਈਬ ਦੇ ਸਾਰੀਆਂ ਬੁੜੀਆਂ ਇਹ ਜਿੰਨੀਆਂ।
The neck.
ਹਾਂ।
It means his first wife from the husband.
Okay. Who wear this one is first wife.
Yeah.
ਇਹ ਕਹਿੰਦੇ ਪਹਿਲੀ ਵਾਈਫ ਆ ਜਿਹਨੇ ਆਹ ਗਲ ਚ ਐ ਪਾਇਆ ਹੋਊਗਾ, ਮਤਲਬ ਆਪਣੇ ਹਸਬੈਂਡ ਦੀ।
Bana man, sometimes they get three, four girls.
Okay.
He have like enough cattle that he have to pay for the woman father and they get the girl.
Okay.
For one girl like 30 cow and 30 goats and one gun. If you pay like this, you can get more girls.
Okay.
From the bush.
It's from the bush. ਇੱਧਰ ਆ ਮੱਖੀਆਂ ਤੁਰੀਆਂ ਫਿਰਦੀਆਂ ਤੇ ਆਰਗੈਨਿਕ ਸ਼ਹਿਦ ਵਿਕਦਾ ਬਿਲਕੁਲ। ਆ ਸਾਰਾ ਸ਼ਹਿਦ ਹੈਗਾ ਤੇ ਤੁਸੀਂ ਇਧਰੋਂ ਦੇਖ ਸਕਦੇ ਹੋ, ਦੇਖੋ ਬਾਲਟੀ 'ਚ ਇਹ ਸਾਰਾ ਸ਼ਹਿਦ ਹੈ। ਸਾਰੀਆਂ ਚੀਜ਼ਾਂ ਯਾਰ ਨਿਰੀਆਂ ਸ਼ੁੱਧ ਹੈ, ਮਤਲਬ ਕੋਈ ਵੀ ਇੱਥੇ ਮਿਲਾਵਟ ਨਹੀਂ ਹੈਗੀ, ਕਿਉਂਕਿ ਸਿੱਧਾ ਜੰਗਲਾਂ ਤੋਂ ਆਉਂਦਾ ਹੈ, ਪੂਰਾ ਆਰਗੈਨਿਕ। ਅਸਲ 'ਚ ਨਾ ਹਰੇਕ ਕਬੀਲੇ ਦੀ ਇੱਥੇ ਇੱਕ ਆਪਣੀ ਲਾਈਫ ਹੁੰਦੀ ਹੈ। ਕੋਈ ਕਬੀਲਾ ਕਿਸੇ ਚੀਜ਼ 'ਚ ਮਸ਼ਹੂਰ ਹੈ, ਕੋਈ ਕਬੀਲਾ ਚੱਪਲਾਂ ਬਣਾਉਂਦਾ ਹੈ, ਕੋਈ ਕਬੀਲਾ ਸ਼ਹਿਦ ਹੈ ਜਿਹੜਾ ਉਹਨੂੰ ਤੋੜ ਕੇ ਲਿਆਉਂਦਾ ਹੈ, ਕੋਈ ਕਬੀਲਾ ਗਾਈਆਂ ਰੱਖਦਾ ਹੈ। ਫਿਰ ਇੱਥੇ ਜਿਵੇਂ ਆਪਣੇ ਪੁਰਾਣੇ ਟਾਈਮ 'ਚ ਵਸਤੂ ਵਟਾਂਦਰਾ ਹੁੰਦਾ ਹੁੰਦਾ ਸੀ ਨਾ, ਪੁਰਾਣੇ ਟਾਈਮ 'ਚ ਆਪਣੇ ਚੀਜ਼ਾਂ ਵੱਟੇ ਚੀਜ਼ਾਂ ਲੈ ਲੈਂਦੇ ਸੀਗੇ, ਉਹ ਚੀਜ਼ਾਂ ਇੱਥੇ ਜ਼ਿਆਦਾ ਚੱਲਦੀਆਂ। ਇੱਥੇ ਐਕਸਚੇਂਜ ਚੱਲਦੀ ਹੈ, ਕੋਈ ਜਿਹਨੂੰ ਸ਼ਹਿਦ ਦੀ ਲੋੜ ਆ ਉਹ ਸ਼ਹਿਦ ਲੈ ਜਾਂਦਾ ਹੈ, ਆਂਡੇ ਦੇ ਦਿੰਦਾ ਹੈ। ਤੇ okay, no bro, thank you. ਤੇ ਹਰ ਕਬੀਲੇ ਦੀ ਆਪਣੀ ਇੱਕ ਖਾਸੀਅਤ ਹੈ ਤੇ ਤੁਹਾਨੂੰ ਅੱਗੇ ਅੱਗੇ ਜਿਵੇਂ ਹੋਰ ਚੀਜ਼ਾਂ ਆਉਂਦੀਆਂ ਮਿਲਦੀਆਂ, ਉਹ ਦਿਖਾਉਂਦੇ ਆ। ਤੇ ਜਿਹੜਾ ਆਹ ਵੱਡਾ ਭੰਡਾਰ ਹੈ, ਵੱਡਾ ਝੁੰਡ ਹੈ, ਇੱਥੇ ਸਬਜ਼ੀਆਂ ਵਿਕ ਰਹੀਆਂ ਤੇ ਇੱਥੇ ਸਾਰੀਆਂ ਬੁੜੀਆਂ ਕਹਿੰਦੇ ਜਿਹੜੀਆਂ ਇਹ ਸਬਜ਼ੀਆਂ ਲੈ ਕੇ ਆਈਆਂ ਤੇ ਅਲੱਗ-ਅਲੱਗ ਜਗ੍ਹਾ, ਜਿਵੇਂ ਉਹ ਉੱਥੇ ਤੁਹਾਨੂੰ ਦਿਖਾਇਆ ਸ਼ਹਿਦ ਸੀ, ਉਹ ਤੋਂ ਪਹਿਲਾਂ ਮੁਰਗੇ ਮੁਰਗੀਆਂ ਸੀਗੀਆਂ ਤੇ ਇੱਥੇ ਜਿੰਨੀ ਇੱਥੇ ਵੈਜੀਟੇਬਲ ਹੈ ਸਾਰੀ। ਤੇ ਜਿਵੇਂ ਆਪਣੇ ਮਾਰਕੀਟ 'ਚ ਲੱਗਦੀਆਂ ਅਸਲ 'ਚ ਹੈ ਤਾਂ ਉਸੇ ਤਰੀਕੇ ਨਾਲ ਹੈ। ਤੇ ਦੇਖੋ, ਤੇ ਇੱਥੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਗਾਈਡ ਤੋਂ ਬਿਨਾਂ ਆਉਣਾ ਕਿਸੇ ਵੀ ਖਤਰੇ ਤੋਂ ਖਾਲੀ ਨਹੀਂ, ਕਿਉਂਕਿ ਬਹੁਤ ਬੰਦੇ ਤੁਹਾਡੇ ਆਲੇ ਦੁਆਲੇ ਫਿਰਦੇ ਆ ਤੇ ਪਤਾ ਨਹੀਂ ਕਿਸੇ ਕਿਸਮ ਦਾ ਮਤਲਬ ਕਿਵੇਂ ਹੋਊ ਕਰਨਾ ਕਿਵੇਂ ਨੂੰ। ਤੇ ਬਾਕੀ ਇਹ ਹੈ ਗਾਈਡ ਹੁੰਦਾ ਤੁਹਾਡੇ ਨਾਲ ਨਾਲ ਰਹਿੰਦਾ ਹੈ। ਦੇਖੋ ਜਿਵੇਂ ਸਾਡੇ ਅੱਗੇ ਪਿੱਛੇ ਨਾਲ ਨਾਲ ਰਹਿੰਦੇ ਆ ਤੇ ਨਾਲ ਨਾਲ ਸਾਰੀ ਨੌਲੇਜ ਵੀ ਮਿਲਦੀ ਹੈ, ਤੁਹਾਨੂੰ ਦਿਖਾਉਂਦੇ ਵੀ ਆ। ਤੇ ਬਾਕੀ ਇਹ ਤੁਹਾਡੀ ਸੇਫਟੀ ਸਿਕਿਉਰਿਟੀ ਹੁੰਦੀ ਹੈ ਤੇ ਜਾਂ ਲੋਕਲ ਬੰਦੇ ਆ ਜਿਹੜੇ ਉਹ ਵੀ ਡਰਦੇ ਆ, ਕਿਉਂਕਿ AK-47 ਲੈ ਕੇ ਤਾਂ ਇੱਥੇ ਲੋਕ ਆਮ ਹੀ ਘੁੰਮੀ ਜਾਂਦੇ ਹੈਗੇ। ਇਹ ਮਾਰਕੀਟ ਦੇਖਣੀ ਨਾ ਕਿਸੇ ਮੇਲੇ ਤੋਂ ਘੱਟ ਨਹੀਂ। ਜੇ ਤੁਹਾਡਾ ਕਦੇ ਓਮੋ ਵੈਲੀ ਕਨੀ ਗੇੜਾ ਲੱਗਿਆ, ਮਤਲਬ ਤੁਹਾਡੀ ਲਾਈਫ 'ਚ, ਤਾਂ ਤੁਸੀਂ ਇੱਕ ਦਿਨ ਇਹ ਮਾਰਕੀਟ ਲਈ ਜ਼ਰੂਰ ਰੱਖ ਲਿਓ। ਜਿਵੇਂ ਤੁਹਾਨੂੰ ਦੱਸਿਆ, ਇਹ ਅਲੱਗ-ਅਲੱਗ ਥਾਵਾਂ ਤੇ ਲੱਗਦੀ ਹੈ। ਜਿਵੇਂ ਅਲਦੂਬਾ ਦਾ ਅਸੀਂ ਤੁਹਾਨੂੰ ਦੱਸ ਸਕਦੇ ਹਾਂ, ਅਲਦੂਬਾ 'ਚ ਇਹ ਲੱਗਦੀ ਹੈ ਮੰਗਲਵਾਰ ਤੇ ਤੁਰਮੀ 'ਚ ਲੱਗਦੀ ਹੈ ਸੋਮਵਾਰ ਤੇ ਬਾਕੀ ਅਲੱਗ-ਅਲੱਗ ਦਿਨ ਹੈ ਸ਼ਾਇਦ, ਜਾਂ ਮੈਂ ਇੱਥੇ ਪੇਸਟ ਕਰ ਦੂੰਗਾ ਇਹਨਾਂ ਤੋਂ ਪੁੱਛ ਕੇ ਵੀ ਕਿਹੜੇ-ਕਿਹੜੇ ਦਿਨ ਹੈ। ਪਰ ਜਦੋਂ ਤੁਸੀਂ ਆਓਗੇ ਹਫਤੇ 'ਚ ਤੁਹਾਨੂੰ ਇੱਕ ਨਾ ਇੱਕ ਦਿਨ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਹੀ ਜਾਣੀ ਹੈ।
ਤੇ ਹੁਣ ਥੋੜ੍ਹਾ ਜਿਹਾ ਹੋਰ ਅੱਗੇ ਜਾਂਦੇ ਆਂ ਤੇ ਉਧਰ ਟੇਲਰ ਮਾਸਟਰ ਵੀ ਆ। ਇੱਧਰ ਇਹਨਾਂ ਦੇ ਭਾਰ ਢੋਣ ਵਾਲੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ, ਜਿਵੇਂ ਆਪਣੇ ਕਲਕੱਤੇ ਦੇਖਣ ਨੂੰ ਮਿਲਦੀਆਂ ਜਾਂ ਮੁੰਬਈ 'ਚ ਵੱਡੇ ਮਹਾਨਗਰਾਂ 'ਚ ਆਪਣੇ ਹੁੰਦੀਆਂ ਨਾ। ਇਹ ਲੱਕੜ ਦੀਆਂ ਬਣਾਈਆਂ, ਇਹ ਵੀ ਇਹਨਾਂ ਦੀਆਂ ਹੈਂਡਮੇਡ ਬਣਾਈਆਂ ਹੋਈਆਂ ਸਾਰੀਆਂ ਚੀਜ਼ਾਂ। ਤੇ ਇੱਧਰਲੇ ਪਾਸੇ ਆ ਗਈ ਆਪਣੇ, that one is potato. ਉਹ ਐਡੇ ਐਡੇ ਆਲੂ ਹੁੰਦੇ ਇੱਥੇ। That one is potato?
Yeah, potato, but not cooked one.
Not cooked one. Could you, yeah.
Eating? For eating.
Could you show me in the hands? ਦੇਖ ਲਓ ਯਾਰ, ਇੰਨੀ ਆਰਗੈਨਿਕ ਫਰਟਾਈਲ ਜ਼ਮੀਨ ਹੈ, ਐਡਾ ਆਲੂ ਆ ਇਹ। ਇੰਨੇ ਇੰਨੇ ਐਡੇ ਐਡੇ ਵੱਡੇ ਆਲੂ ਹੁੰਦੇ ਆ, ਐਡਾ ਆਲੂ ਆ ਇਹ, ਇੱਕ ਆਲੂ। How much it's kg? 1 kg? 1 kg this one?
Is like this. Four piece, they sell.
Four piece?
Yeah, it's like 50.
50, 50 ਰੁਪਏ। ਇਹ ਕਹਿੰਦੇ ਕਿਲੋ ਪੀਸ ਦੇ ਹਿਸਾਬ ਨਾਲ ਦਿੰਦੇ, ਕਿਲੋ ਦੇ ਹਿਸਾਬ ਨਾਲ ਨਹੀਂ।
Most time they don't use a kilo.
Yeah, they don't use kilo.
Yeah.
ਇਹ ਕਹਿੰਦੇ ਇਹਨਾਂ ਨੂੰ ਪਤਾ ਨਹੀਂ ਹੈਗਾ ਵੀ ਨੰਬਰਾਂ ਨੰਬਰਾਂ ਦਾ, ਵੀ ਕਿਲੋ ਕਿੰਨਾ ਹੁੰਦਾ, ਲੀਟਰ ਕਿੰਨਾ ਹੁੰਦਾ, ਜਾਂ ਇਹ ਕਬੀਲਿਆਂ ਦੇ ਲੋਕ ਆ, ਇਹਦਾ ਪੀਸ ਦੇ ਹਿਸਾਬ ਨਾਲ ਵੇਚਦੇ ਆ, ਵੀ ਜਿਵੇਂ ਚਾਰ ਪੀਸ ਹੋ ਗਏ ਤੇ ਵੀ ਇੰਨੇ ਰੁਪਈਆਂ ਦਾ ਹੋ ਗਿਆ। ਤੇ ਅਗਲੇ ਪਾਸੇ ਇਧਰ ਟੇਲਰ ਮਾਸਟਰ ਜੀ ਦੀ ਵੀ ਦੁਕਾਨ ਹੈ। ਆਹ ਟੇਲਰ ਬੈਠੇ ਆ, ਜੇ ਕਿਸੇ ਨੇ ਕੱਪੜੇ ਆਪਦੇ ਸਿਮਾਉਣੇ ਹੋਏ ਤਾਂ ਕੱਪੜੇ ਘੱਟ ਹੀ ਪਾਉਂਦੇ ਆ। Okay, okay.
Broken clothes.
Broken clothes. ਜੇ ਕਹਿੰਦੇ ਕਿਸੇ ਦੇ ਕੱਪੜੇ ਪਾਟੇ ਪੂਟੇ ਹੋਏ ਆ ਉਹ। ਇਹਨਾਂ ਨੇ ਇੱਥੇ ਇੱਕ ਗੱਲ ਹੋਰ ਦੱਸੀ ਹੈ, ਕਹਿੰਦੇ ਵੀ ਜਿਹੜੇ ਬੰਦਿਆਂ ਦੇ ਤੁਹਾਨੂੰ ਸਕਿਨ ਪਾਈ ਮਿਲੂਗੀ, ਜਿਹੜੇ ਮਤਲਬ ਜਾਂ ਤਾਂ ਬੱਕਰੇ ਦੀ ਜਾਂ ਫਿਰ ਗਾਂ ਦੀ ਸਕਿਨ ਪਾ ਕੇ ਰੱਖਦੇ ਆ, ਉਹ ਹਜੇ ਡਿਵੈਲਪ ਨਹੀਂ ਹੋਏ ਹੋਏ। ਉਹਦੇ 'ਚ ਦਾਸਨਿਚ ਟਰਾਈਬ ਹੋ ਗਿਆ ਜਾਂ ਮਤਲਬ ਹਮਾਰ ਟਰਾਈਬ ਹੋ ਗਿਆ, ਉਹ ਉਹਨਾਂ ਕਬੀਲਿਆਂ ਦੇ ਲੋਕ ਹੈ। ਤੇ ਜਾਂ ਜਿਹੜੇ ਨੰਗੇ ਰਹਿੰਦੇ ਆ, ਤੇ ਜਿਨ੍ਹਾਂ ਨੇ ਕੱਪੜੇ ਪਾਏ ਆ ਮੋਸਟਲੀ ਉਹ ਅਰੀ ਟਰਾਈਬ ਦੇ ਜਾਂ ਜਿਹੜਾ ਬੁੰਨਾ ਟਰਾਈਬ ਹੈ ਉਹਦੇ ਲੋਕ ਹੈ। ਸਾਰੇ ਬੰਦੇ ਨਾ ਜਵਾਕ ਜਵੂਕ ਪਿੱਛੇ ਲੱਗ ਜਾਂਦੇ, ਫਿਰ ਦੇਗੂ ਇਹਨੂੰ ਹੁਣ ਆਪੇ ਹੀ ਸਾਂਭਦਾ ਹੈਗਾ, ਇਹ ਤੋਂ ਪਿੱਛੇ ਹਟਾ ਦਿੰਦਾ, ਕਹਿੰਦਾ ਵੀ ਪਿੱਛੇ ਜਾਓ। ਤੇ ਇੱਥੇ ਜਿਹੜੇ ਏਰੀਏ 'ਚ ਹੁਣ ਅਸੀਂ ਫਿਰਦੇ, ਇੱਥੇ ਇਹ ਜ਼ਿਆਦਾ ਬੀਨ ਵਿਕਦੇ ਆ, ਦਾਲਾਂ ਦੇ ਬੀਜ ਆ, ਸਾਰੀਆਂ ਦਾਲਾਂ ਉਗਾਈਆਂ ਹੋਈਆਂ ਹੈਗੀਆਂ। ਤੇ ਜ਼ਿਆਦਾ ਜਿਹੜੀ ਸਭ ਤੋਂ ਵੱਧ ਪਾਪੂਲੇਸ਼ਨ ਇੱਥੇ ਦੇਖਣ ਨੂੰ ਮਿਲਦੀ ਹੈ, ਉਹ ਬੰਨਾ ਟਰਾਈਬ ਦੀ ਹੈ। ਬੰਨਾ ਟਰਾਈਬ ਦੀ ਸਭ ਤੋਂ ਵੱਧ ਗਿਣਤੀ ਇੱਥੇ ਮਿਲਦੀ ਹੈਗੀ। ਭੀੜ ਬਹੁਤ ਆ ਯਾਰ।
This is for mixing for a local beer.
Okay.
For sorghum and corn, you know.
Okay.
After they make that local beer.
ਇਹ ਕਹਿੰਦੇ ਬਈ ਜਿਹੜੀ ਲੋਕਲ ਸ਼ਰਾਬ ਬਣਦੀ, ਉਹ ਆਹ ਚੀਜ਼ ਤੋਂ ਬਣਦੀ ਹੈ। ਇਹ ਮੱਕੀ ਦੇ ਦਾਣੇ ਆ ਤੇ ਸੁਰਗਮ ਇਹਨੂੰ ਕਹਿੰਦੇ ਆ, ਤੇ ਇਹ ਇੱਥੇ ਵਿਕਦਾ ਹੈਗਾ ਤੇ ਇਹ ਤੋਂ ਸ਼ਰਾਬ ਵੀ ਬਣਾਉਂਦੇ ਆ। ਮਤਲਬ ਸ਼ਰਾਬ ਸ਼ਰੂਬ ਪੀਣ ਦੇ ਆਦੀ ਹੈਗੇ ਆ। ਤੇ ਸ਼ਰਾਬ ਪੀ ਕੇ ਇਹ mostly when they drunk, then aggressive.
Very.
But sometimes they are drinking for enjoying, for having fun. It seems like for us, I mean for new people, it seems like they are aggressive.
yeah, They are aggressive.
But not aggressive. They are like just their behavior after they drink. So they are just having a fun.
Normally every people change the behavior after the alcohol.
Everywhere in the world.
Everywhere. Yeah, everywhere in the world. ਸਾਰਿਆਂ ਦਾ ਬਿਹੇਵੀਅਰ ਚੇਂਜ ਹੀ ਹੁੰਦਾ ਸ਼ਰਾਬ ਪੀਣ ਤੋਂ ਬਾਅਦ ਚ।
ਆਹ ਦੇਖੋ, ਜਿਵੇਂ ਇਹਨਾਂ ਨੇ ਆਹ ਸਕਿਨ ਪਾਈ ਹੋਈ ਹੈ ਨਾ, ਤੇ it's a goat skin or the goat skin? It's a goat skin. ਹਾਂ, ਇੱਥੇ ਇੱਕ ਹੋਰ ਨਿਸ਼ਾਨੀ ਹੈ ਮੈਰਿਡ ਦੀ ਤੇ ਅਨਮੈਰਿਡ ਦੀ। ਜਿੰਨੀਆਂ ਬੁੜੀਆਂ ਤੁਹਾਨੂੰ ਵਾਲ ਇਹੋ ਜਿਹੇ ਮਿਲਣਗੇ ਜਿਹੜੇ ਆ ਹੁਣ ਲੰਘੀਆਂ ਤੇ ਜਿੰਨੀਆਂ ਥੱਲੇ ਬੈਠੀਆਂ ਹੈਗੀਆਂ, ਤੇ ਉਹ ਮੈਰਿਡ ਹੁੰਦੀਆਂ। ਜਿਵੇਂ ਆਹ ਹੈਗੀ, ਇਹਦੇ ਹੇਅਰ ਕੱਟ ਇਹੋ ਜਿਹਾ, ਮੈਰਿਡ ਹੈ, ਤੇ ਜਿਵੇਂ ਇੱਧਰ ਆ ਕੁੜੀ ਖੜੀ ਹੈ, ਅਨਮੈਰਿਡ ਹੈ। ਇਹ ਇਹਨਾਂ ਦੀ ਨਿਸ਼ਾਨੀ ਹੈ ਤੇ ਇੱਥੋਂ ਐ ਪਤਾ ਲੱਗ ਜਾਂਦਾ ਸਾਰਾ ਕੁਝ ਵੀ ਕਿਵੇਂ ਕਿਵੇਂ ਦਾ ਮਾਹੌਲ ਹੈਗਾ। ਇਹ ਕਹਿੰਦੇ ਇਹਨਾਂ ਦੀ ਇਹ ਟੋਪੀ ਆ ਗਰਮੀ ਤੋਂ ਬਚਣ ਲਈ, ਜਿਵੇਂ ਆਹ, it's a pumpkin, pumpkin, calabash, calabash.
So calabash as a hat.
Okay, hat. ਇਹ ਜਿਵੇਂ ਗਰਮੀ, ਸਾਰੀਆਂ ਚੀਜ਼ਾਂ ਯਾਰ ਕੁਦਰਤੀ ਹੈ, ਤੇ ਮਤਲਬ ਗਰਮੀ ਤੋਂ ਬਚਣ ਲਈ ਦੇਖੋ, ਇਹ ਵੀ ਕੁਦਰਤੀ ਤੌਰ ਤੇ ਇਹਨਾਂ ਨੇ ਉਹ ਬਣਾਇਆ ਹੋਇਆ ਹੈਗਾ।
This is for a married one.
They use for the married one.
Because they are protecting for the hair, you know.
Okay.
Very long.
Okay. ਅੰਬ ਯਾਰ ਕਿੰਨੇ ਵਿਕਦੇ ਆ ਨਾ, ਅੰਬਾਂ ਦੀ ਇੱਥੇ ਰੁੱਤ ਹੈ, ਗਰਮੀ ਹੈ ਨਾ, ਤਾਂ ਕਰਕੇ ਆਪਣੇ ਅਜੇ ਰੁੱਤ ਨਹੀਂ। It's a sunflower. ਆ ਸੂਰਜਮੁਖੀ ਹੈ ਬਾਈ, ਸੂਰਜਮੁਖੀ ਇੰਨੀ ਹੁੰਦੀ ਹੈ, ਬੋਰੀਆਂ ਭਰੀਆਂ ਪਈਆਂ ਸੂਰਜਮੁਖੀ ਦੀਆਂ।
You know, there are merchants are coming here and they buy the sunflowers.
Okay.
Because people, they don't know how much to sell from another market.
Okay.
That's why some merchants are, they are coming here and then they buy some flower and some sorghums.
Okay.
And they take
price.
Cheap price. They give on the cheap price.
Yeah, they buy with cheap price.
And they make higher price in the Jinka or the Addis Ababa.
Yes.
ਇਹ ਕਹਿੰਦੇ ਬਹੁਤ ਸਾਰੇ ਲੋਕ ਆ ਜਿਹੜੇ ਇੱਥੋਂ ਆਉਂਦੇ ਆ ਇਹਨਾਂ ਦੀ ਮਾਰਕੀਟ 'ਚ, ਇੱਥੋਂ ਬਹੁਤ ਸਸਤਾ ਸੌਦਾ, ਸਸਤਾ ਸਮਾਨ ਲੈ ਜਾਂਦੇ ਆ, ਕਿਉਂਕਿ ਇਹਨਾਂ ਲੋਕਾਂ ਤੋਂ ਜਾਇਆ ਨਹੀਂ ਜਾਂਦਾ। ਜਿਵੇਂ ਅਦੀਸ ਅਬਾਬਾ, ਇਹ ਕਦੇ ਗਏ ਨਹੀਂ, ਉੱਥੇ ਜਾਂਦੇ ਨਹੀਂ, ਨਾ ਇਹਨਾਂ ਨੂੰ ਉੱਥੇ ਦਾ ਰੇਟ ਪਤਾ। ਇੱਥੋਂ ਕਹਿੰਦੇ ਸਸਤੇ ਭਾਅ ਦੇ, ਥੋਕ ਤੇ ਭਾਅ ਦੇ ਇੱਥੋਂ ਆਹ ਸਾਰੀਆਂ ਚੀਜ਼ਾਂ ਚੱਕ ਕੇ ਲੈ ਜਾਣਗੇ। ਫਿਰ ਇਹ ਮਹਿੰਗੀਆਂ ਕਰ ਕਰ ਅਦੀਸ ਅਬਾਬਾ ਜਾ ਕੇ, ਜਿਹੜੀ ਇਹਨਾਂ ਦੀ ਰਾਜਧਾਨੀ ਹੈ ਜਾਂ ਉੱਥੇ ਆ, ਉੱਥੇ ਜਾ ਕੇ ਇਹ ਵੇਚਣਗੇ ਸਾਰਾ ਕੁਝ। ਪਰ ਯਾਰ ਜਿਹੜੀਆਂ ਚੀਜ਼ਾਂ ਜਮਾਂ ਸ਼ੁੱਧ ਮਿਲਦੀਆਂ ਨਾ, ਉਹ ਸਾਰੀਆਂ ਇੱਥੇ ਹੀ ਮਿਲਦੀਆਂ। ਅੱਛਾ।
It's packed.
They packing? Deal done, man.
Yeah, then after that, <laughs> you used to take for transport.
Deal done ਹੋ ਗਈ।
Okay, book a truck for me. I book one truck.
One truck.
One truck for me, like 100 baggage.
<laughs>
Because I will sell in the Addis Ababa and Yeah, I'm rich.
Then you'll be rich.
I pay to you because it's too expensive to visit the tribes.
No problem, no problem.
<laughs> ਲੈ ਵੀ ਇਹਨਾਂ ਦੀ ਡੀਲ ਡਨ ਹੋ ਗਈ। ਇਧਰਲੇ ਪਾਸੇ ਇੰਨੀ ਕਾ ਸਾਰੀ ਤੇ ਬਹੁਤ ਵੱਡਾ ਮੇਲਾ ਯਾਰ ਇਹ। Yes.
This grass.
It's a grass.
This is a top of home.
Okay.
They used to cover their house with this grass.
ਹੈਂ? Okay. ਇਹ ਘਾਹ ਵਿਕਦਾ ਹੈਗਾ, ਜਿਨ੍ਹਾਂ ਦਾ ਮਤਲਬ ਉਹ ਬਣਦਾ ਨਾ, ਘਰ ਬਣਦੇ ਆ ਜਿਹੜੇ ਘਾਹ ਦਾ, ਇਹ ਘਾਹ ਦਾ ਮਤਲਬ ਘਰ ਬਣਾਇਆ ਜਾਂਦਾ ਇਹਨਾਂ ਦੇ ਘਰ ਤੇ ਤੁਸੀਂ ਪਹਿਲਾਂ ਹੀ ਦੇਖਿਆ ਹੋਣਾ। ਤੇ ਇਹ ਵੀ ਕਬੀਲਿਆਂ ਦੇ ਬੰਦੇ ਆ, ਦੇਖੋ ਇਹ ਇੱਕ ਕਬੀਲੇ ਤੋਂ ਆ, ਦੂਜੇ ਕਬੀਲੇ ਤੋਂ ਆ। ਇਹ 20 ਰੁਪਏ 'ਚ ਵੇਚ ਰਹੇ ਆ, ਸਿਰਫ 20 ਰੁਪਏ 'ਚ। ਤੇ just in the 20 rupees, Degu, just in the 20 rupees she is selling.
No.
Yeah, still now she's negotiating.
She is negotiating.
She's asking more, more.
ਉਹਨੇ ਉਹਨੂੰ 20 ਰੁਪਏ ਦਿੱਤੇ ਆ ਸਿਰਫ, ਉਹ ਕਹਿੰਦੇ ਹੋਰ ਪੈਸੇ ਮੰਗ ਰਹੀ ਹੈ, ਵੱਧ ਤੋਂ ਵੱਧ 50 ਕੁ ਚ ਵੇਚ ਲੂ। ਪੈਸੇ ਦੀ ਵੈਲਿਊ ਇਹਨਾਂ ਨੂੰ ਇੰਨੀ ਪਤਾ ਨਹੀਂ। I think they don't know the money value, ਹੈ ਨਾ?
No.
They don't know.
No.
ਹਾਂ।
They don't like that much. I mean, like, they just want money just to buy some salts, something from the market, especially which they don't have in the village.
Okay.
Yeah. Mostly they are, luckily they are very rich with nature, you know.
Okay.
They are close by to nature.
Yes. ਦੇਖੋ, ਕਹਿੰਦਾ ਇਹਨਾਂ ਨੂੰ ਪੈਸੇ ਦੀ ਬਹੁਤੀ ਕੀਮਤ ਨਹੀਂ ਪਤਾ ਵੀ ਪੈਸਾ ਕੀ ਹੁੰਦਾ। ਇਹਨਾਂ ਨੂੰ ਸਿਰਫ ਓਨਾ ਕੁ ਪੈਸਾ ਚਾਹੀਦਾ, ਇਹ ਲਾਲਚੀ ਨਹੀਂ ਹੈਗੇ, ਜਿਹਦੇ ਨਾਲ ਇਹ ਜਿਹੜੀਆਂ ਜ਼ਰੂਰਤ ਦੀਆਂ ਚੀਜ਼ਾਂ ਉਹ ਖਰੀਦ ਸਕਣ। ਜਿਵੇਂ ਕਹਿੰਦਾ ਲੂਣ ਹੈ ਜਿਹੜਾ, ਉਹ ਇਹਨਾਂ ਦੇ ਘਰਾਂ 'ਚ ਹੁੰਦਾ ਨਹੀਂ ਹੈਗਾ, ਤੇ ਲੂਣ ਦਾ ਇਹਨਾਂ ਨੂੰ ਜਿਵੇਂ ਟੇਸਟ ਪਤਾ ਲੱਗ ਗਿਆ, ਇਹਨਾਂ ਦੀ ਲੋੜ ਵੀ ਬਣ ਗਈ ਲੂਣ ਨੂੰ ਖਰੀਦਣਾ। ਇਹਨਾਂ ਨੂੰ ਸਿਰਫ ਓਨੇ ਕੁ ਪੈਸੇ ਚਾਹੀਦੇ ਆ ਜਿਹਦੇ ਨਾਲ ਆਪਦਾ ਖਰਚਾ ਜਿਹਾ ਚਲਾ ਸਕਣ। ਬਾਕੀ ਗੱਡੀਆਂ, ਕਾਰਾਂ, ਮੋਟਰਸਾਈਕਲ ਲੈਣੇ, ਇਹ ਇਹਨਾਂ ਦਾ ਕੰਮ ਨਹੀਂ ਹੈਗਾ, ਨਾ ਹੀ ਉਹਦੇ ਲਈ ਇਹਨਾਂ ਦੀ ਭੱਜ ਦੌੜ ਹੈ। ਜਿਹੜਾ ਇਹ ਸਮਾਨ ਲੱਦ ਕੇ ਲਿਆਉਂਦੇ ਆ ਨਾ ਇੱਥੇ, ਜਾਂ ਜਿਵੇਂ ਆਹ ਕਬੀਲੇ ਨੇ, ਇਹ ਬੰਦੇ ਨੇ ਕੋਈ ਸਮਾਨ ਖਰੀਦਿਆ ਲੈ ਕੇ ਜਾਊ, ਉਹਦੇ ਲਈ ਇਹ ਗਧਿਆਂ ਦੀ ਵਰਤੋਂ ਕਰਦੇ ਆ। ਮਤਲਬ ਇਹ ਸਾਰਾ ਗਧਿਆਂ ਤੋਂ ਇਹ ਉਹੀ ਪੁਰਾਣਾ ਕੰਮ ਲੈਂਦੇ ਆ। ਕੀਨੀਆ ਵਾਲੇ ਪਾਸੇ ਵੀ ਦੇਖਿਆ ਸੀ, ਇੱਧਰ ਗਧੇ ਵਾਧੂ ਵਰਤੇ ਜਾਂਦੇ ਆ, ਆਪਣੇ ਹਜੇ ਖੋਤੇ ਜਿਹੜੇ ਇਹ ਮਿਲਦੇ ਨਹੀਂ ਹੈਗੇ। ਤੇ ਹੁਣ ਅਸੀਂ ਜਾ ਰਹੇ ਹਾਂ ਐਨੀਮਲਸ ਦੀ ਮਾਰਕੀਟ 'ਚ, ਤੇ ਜਿਹੜੀ ਆਹ ਦੇਖੋ, ਆਹ ਬੰਨ੍ਹੀ ਜਾਂਦਾ ਇਹਨੂੰ, ਜਿੱਥੇ ਜਾਨਵਰ ਵਿਕਦੇ ਆ। ਪਹਿਲਾਂ ਇਹ ਤੁਹਾਨੂੰ ਜਨਰਲ ਮਾਰਕੀਟ ਦਿਖਾਈ ਆ ਸਾਰੀ, ਸਬਜ਼ੀਆਂ ਸੁਬਜ਼ੀਆਂ, ਜਿੱਥੇ ਆਮ ਸਾਰਾ ਕੁਝ ਮਿਲਦਾ। ਇਹ ਤੋਂ ਬਾਅਦ ਚ ਹੁਣ ਕਿਹੜੇ ਕਿਹੜੇ ਜਾਨਵਰ ਆ ਉਹ ਦਿਖਾ ਕੇ ਲਿਆਉਣੇ ਆ।
Like some food.
ਇਹ ਕਹਿੰਦੇ ਵੀ ਕੁਝ ਬੰਦਿਆਂ ਨੇ ਆਪਣੇ ਪੱਕੇ ਅੱਡੇ ਵੀ ਬਣਾਏ ਹੋਏ ਆ, ਜਿਵੇਂ ਹਰੇਕ ਹਫਤੇ ਮੰਡੀ ਲੱਗਦੀ ਆ ਨਾ ਇਹ, ਤੇ ਇਹਦੇ ਵਿੱਚ ਇਹ ਜਿਵੇਂ ਆ ਬੱਕਰੀਆਂ ਇਹਨਾਂ ਨੇ ਲਿਆਂਦੀਆਂ ਹੋਈਆਂ, ਬੱਕਰੀਆਂ ਦੇ ਵਿੱਚ, ਤੇ ਨਾਲੇ ਤਾਂ ਕਹਿੰਦਾ ਥੋੜੀ ਛਾਂ ਰਹਿੰਦੀ ਹੈ ਮਤਲਬ ਜਾਨਵਰਾਂ ਨੂੰ ਜਾਂ ਆਪ ਨੂੰ, ਤੇ ਇਹ ਲੱਕੜ ਦੇ ਐ ਬਣਾ ਲੈਂਦੇ ਆ। ਤੇ ਅਗਲੇ ਪਾਸੇ ਵੀ ਹੈ, ਛੋਟੇ ਛੋਟੇ ਅੱਡੇ ਬਣਾਏ ਹੋਏ ਆ ਇਹਨਾਂ ਦੇ। ਤੇ ਜਿਵੇਂ ਇੱਕ ਆਹ ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਆ ਬੱਕਰੀਆਂ ਖੜੀਆਂ, ਤੇ ਇਹੋ ਜਿਹੇ ਅੱਡੇ ਬਣਾਏ ਹੋਏ ਆ, ਇੱਥੇ ਸਮਾਨ ਆ ਜਿਹੜਾ ਵੇਚਦੇ ਆ। ਇਹ ਇਹਦਾ ਬਾਈ ਦਾ ਹੋਣਾ। ਇਧਰਲੇ ਪਾਸੇ ਮੇਲੇ ਵਾਲਾ ਕੰਮ ਆ ਗਿਆ ਸਾਰਾ, ਜਿਵੇਂ ਆਪਣੇ ਮੇਲੇ 'ਚ ਛੋਟੀਆਂ ਛੋਟੀਆਂ ਦੁਕਾਨਾਂ ਲੱਗਦੀਆਂ। ਤੇ ਆਹ ਕੌਫੀ ਆ ਗਈ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ ਨਾ, ਆਪਾਂ ਬੰਨਾ ਟਰਾਈਬ ਦੇ ਘਰੇ ਗਏ ਸੀਗੇ। ਤੇ ਆਹ ਵਾਲਾਂ ਤੇ ਇਹ ਤੇਲ ਲਾਉਂਦੇ ਇਹੋ ਜਿਹਾ।
ਸੌਫਟ ਨਹੀਂ ਨਾ ਹੈਗੀ।
It's oil for the hairs, hair oil.
Yeah, no, yeah, no, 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 no.
Huh?
From Addis.
Huh?
From Addis.
Addis. No, no, it's from the use for the hair or cooking?
Yeah, cooking.
Yeah, cooking. Okay. Cooking ਦੇ ਲਈ ਵਰਤਦੇ ਇਹ।
For sunflower.
ਯਾ, ਸਨਫਲਾਵਰ, ਸੂਰਜਮੁਖੀ ਦਾ ਤੇਲ ਹੈ ਇਹ। ਤੇ ਬਾਕੀ ਤੁਹਾਨੂੰ ਹੌਲੀ ਹੌਲੀ ਅੱਗੇ ਲੈ ਕੇ ਚੱਲਦੇ ਆਂ, ਅੱਗੇ ਅੱਗੇ ਦਿਖਾਉਂਦੇ ਆਂ।
And this is the shells to take The coffee.
Shells, yeah. Yeah, yeah, coffee shells. ਇਹ ਕਾਫੀ ਦੇ ਛਿਲਕੇ ਆ ਤੇ ਸਾਰੇ, ਤੇ ਇਹ ਇੱਥੋਂ ਮਤਲਬ ਖਰੀਦ ਕੇ ਲੈ ਕੇ ਜਾਂਦੇ ਆ ਤੇ ਫਿਰ ਘਰੇ ਜਾ ਕੇ ਮਤਲਬ ਉਹ ਕਰਦੇ ਆ, ਖਾਣਗੇ ਪੀਣਗੇ। ਮੈਨੂੰ ਐਂ ਲੱਗਦਾ, why they Every woman wear the parrot, this one parrot color.
With the skirt?
Yeah, skirt, parrot. The especially it's, say parrot color is special.
Yes, yes.
Like green is special.
Yes, yes.
Why?
Because people most time they like match colors.
Match colors.
Yes, match.
Okay. Attractive ਕਹਿੰਦੇ, ਅਟਰੈਕਟ ਕਰਦੇ ਇੱਕ ਦੂਜੇ ਨੂੰ, ਤਾਂ ਕਰਕੇ ਇਹ ਜ਼ਿਆਦਾ ਇਹੋ ਜਿਹਾ ਕਲਰ ਪਾ ਕੇ ਆਉਂਦੇ।
Trend.
ਉਹ trend.
Same trend they Wearing same clothes.
ਹਾਂ। okay. Okay. ਤੇ ਅੱਗੇ ਦੇਖੋ, ਆਹ ਦੂਜੇ ਪਾਸੇ ਨਾ ਥੋੜੀ ਜੀ ਜਨਰਲ ਮਾਰਕੀਟ ਵੀ ਹੈ, ਜਿਵੇਂ ਆਪਣੇ ਅਦੀਸ ਅਬਾਬਾ ਤੋਂ ਜਾਂ ਜਿੰਕਾ ਤੋਂ ਜਿੰਨਾ ਸਮਾਨ ਆਉਂਦਾ ਇਹ, ਤੇ ਜਿਹੜਾ ਆਮ ਆਪਣੇ ਆਪਾਂ ਡੇਲੀ ਲਾਈਫ 'ਚ ਕਬੀਲਿਆਂ ਤੋਂ ਬਿਨਾਂ ਆਪਾਂ ਯੂਜ਼ ਕਰਦੇ ਹਾਂ। ਜਿਵੇਂ ਆ ਦੇਖੋ ਸ਼ੈਂਪੂ ਹੋ ਗਏ, ਆ ਐਵਾਕਾਡੋ ਦਾ ਹੇਅਰ ਫੂਡ ਹੈਗਾ ਕੁਛ, ਐਵਾਕਾਡੋ ਦਾ ਇਹ, ਤੇ ਇਹੋ ਜਿਹੀਆਂ ਚੀਜ਼ਾਂ, ਸਰਫ ਹੋ ਗਿਆ। ਵੈਸੇ ਤਾਂ ਕੱਪੜੇ ਕੁੱਪੜੇ ਧੋਂਦੇ ਨਹੀਂ ਇਹਨਾਂ ਨਾਲ ਇਹ, ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਤਾਂ ਨੈਚੁਰਲ ਵਾਟਰ ਨਾਲ, ਮੀਂਹ ਮੂੰਹ ਦੇ ਪਾਣੀ ਨਾਲ ਨਹਾਉਂਦੇ ਹੁੰਦੇ ਆ। ਤੇ ਪਰ ਇਹੋ ਜਿਹੀਆਂ ਚੀਜ਼ਾਂ
ਅਹਾਰੀ ਵਾਲੇ ਸੀ, ਡਿਵੈਲਪਡ ਸੀਗੇ।
ਅਰੀ ਟ੍ਰਾਈਬ ਵਾਲੇ।
ਹਾਂ, ਉਹ ਤਾਂ ਨਹਾਉਂਦੇ ਨਹਾਉਂਦੇ ਹੋਣਗੇ ਵਧੀਆ।
ਕੁਛ ਕਬੀਲੇ ਖੁਸ਼ੀ ਡਿਵੈਲਪਡ ਵੀ ਹੈਗੇ ਆ ਵਧੀਆ, ਤਾਂ ਹੀ ਉਹ ਕਬੀਲੇ ਹੋਏ ਯੂਜ਼ ਕਰਦੇ ਆ। ਦੇਖੋ, Like Mursi tribe use these things or not?
ਇੱਥੇ ਰਸ਼ ਹੈ।
No, no, Mursi, they don't use these things.
Which tribe use these things?
Mursi, they use soaps, razor blade soaps, like for washing, to take a bath.
ਹਾਂ।
And razor blade to do the scarification and to cut off their hair.
ਇਹ ਕਹਿੰਦਾ ਵੀ ਮੁਰਸੀ ਟ੍ਰਾਈਬ ਆ ਜਿਹੜਾ, ਜਿਵੇਂ ਇੱਥੋਂ ਬਲੇਡ ਬਲੂਡ ਆ, ਉਹ ਲੈ ਜਾਂਦਾ, ਬਲੇਡ ਯੂਜ਼ ਕਰਦੇ ਆ ਜਾਂ ਇਹੋ ਜਿਹਾ ਕੋਈ। Mursi tribe not come here?
Mursi tribe no come.
Not come here. ਮੁਰਸੀ ਤਾਂ ਇਹ ਜਿਹੀ ਮਾਰਕੀਟ ਚ ਆਉਂਦੀ ਨਹੀਂ ਹੈਗਾ, ਉਹਨਾਂ ਦਾ ਸਿਰਫ ਆਪਦੀ ਜ਼ਿੰਦਗੀ ਤੱਕ ਮਤਲਬ ਹੈ, ਉਹਨੇ ਨਾ ਡਿਵੈਲਪ ਹੋਣਾ ਹੈਗਾ। ਇਹ ਕਹਿੰਦਾ ਮਤਲਬ ਬਹੁਤ ਵਾਰੀ ਕਹਿੰਦਾ ਗਵਰਨਮੈਂਟ ਨੇ ਉਹਨਾਂ ਨੂੰ ਕੋਸ਼ਿਸ਼ ਵੀ ਕੀਤੀ ਹੈ ਉੱਪਰ ਲੰਘਣ ਦੀ। ਆਪਦੀਆਂ ਗਾਈਆਂ ਬੱਕਰੀਆਂ ਲਈ ਰੱਸੇ ਆ ਇਹਨਾਂ ਦੇ, ਤੇ ਗਾਈਆਂ ਬੱਕਰੀਆਂ ਲਈ ਰੱਸੇ ਆ। ਤੇ ਇਹ ਵਧੀਆ ਹੋ ਗਿਆ ਇਹਨੇ ਦੱਸਤਾ ਪਹਿਲਾਂ, ਕਹਿੰਦਾ ਕਈ ਜਾਣੇ ਤੁਹਾਨੂੰ ਮੁੱਕੀਆਂ ਲੈ ਲੈ ਹੋਣਗੇ ਤੇ ਬਹੁਤ ਜਾਣੇ, some womens go. Why?
Which is like in some part of Kenya, they said.
Yeah.
But here they are like just for joking, you know,
Yeah, yeah, yeah. Yeah.
They
In the Kenya, mostly people go, go.
Yeah, but here, like, you know, like not from Just for pretending, yeah, yeah.
Just pretending.
Okay, go this side. Yeah. ਲੈ ਬਈ, ਇਧਰਲੇ ਪਾਸੇ ਸਾਰੀ ਸੂਰਜਮੁਖੀ ਸੀਗੀ ਤੇ ਸੂਰਜਮੁਖੀ ਜਾਂ ਕਾਫੀ, ਆਹ ਕੁਛ ਸੀਗਾ, ਤੇਲ ਤੂਲ। ਤੇ ਹੁਣ ਤੁਹਾਨੂੰ ਅੱਗੇ ਇੱਥੇ ਵੈਜੀਟੇਬਲਸ ਆ ਗਈਆਂ ਫੇਰ, ਤੇ ਕੁਛ ਇਹ ਮਤਲਬ ਗੰਢੇ ਆ ਗਏ, ਫਰੂਟਸ ਆ ਗਏ। ਫਰੂਟ ਇਹਨਾਂ ਦੇ ਐਂ ਵਿਕਦੇ ਆ ਜਿਵੇਂ ਇਹਨਾਂ ਦੇ ਕੇਲੇ ਤੁਸੀਂ ਨਾ ਕਈ ਟ੍ਰਾਈਬਸ ਦੇ ਘਰਾਂ 'ਚ ਲੱਗੇ ਦੇਖੇ ਹੋਣੇ ਤੇ ਘਰਾਂ ਤੋਂ ਲਿਆ ਕੇ ਵੇਚਦੇ ਆ। It's avocado? It's avocado? It's mango. Avocado which, that one avocado? Show me, please. Could you show me avocado? How much one piece?
Like three piece they sell.
Three piece.
Yeah.
How much?
ስንት ብር ነው እሱ?
Huh? Three with 30. Each for 10, yeah.
30. ਦੇਖ ਲਓ ਬਾਈ, 10-10 ਰੁਪਏ ਦਾ ਇੱਕ ਐਵਾਕਾਡੋ ਮਿਲਦਾ ਹੈ, 30 ਰੁਪਈਆਂ ਦੇ ਤਿੰਨ ਦੇਣਗੇ ਇਹ, 30 ਰੁਪਈਆਂ ਦੇ। ਆਪਣੇ 50 ਦੇ ਤਿੰਨ ਐਵਾਕਾਡੋ, ਆਪਣੇ ਇਹ 150 ਦਾ ਇੱਕ ਵੀ ਨਹੀਂ ਮਿਲਦਾ, ਇੰਨਾ ਮਹਿੰਗਾ ਹੁੰਦਾ ਹੈ। ਇਹ ਟਰਾਈਬ 'ਚ ਜਿਹੜੀ ਲਾਈਫ ਹੈ, ਮਤਲਬ ਇੰਨੀ ਜ਼ਿਆਦਾ ਵਧੀਆ ਹੈ, ਆਰਗੈਨਿਕ ਤੁਹਾਨੂੰ ਦੱਸਿਆ ਇਹਨਾਂ ਦੇ ਖਾਣੇ ਪੀਣੇ ਆ।
ਪਰ ਇੱਥੇ ਦੁੱਧ ਵੀ ਤਾਂ 700 ਰੁਪਏ ਕਿਲੋ ਮਿਲਦਾ ਹੈ।
ਹਾਂਜੀ?
ਦੁੱਧ ਵੀ ਤਾਂ ਮੈਂ ਕਿਹਾ 700 ਰੁਪਏ ਕਿਲੋ।
ਦੁੱਧ ਤਾਂ 700 ਮਿਲਦਾ ਹੈ। ਕੁਛ ਚੀਜ਼ਾਂ ਯਾਰ ਆਪਣੇ ਮਹਿੰਗੀਆਂ, ਖੁਸ਼ੀ ਦੀ ਗੱਲ ਸਹੀ ਹੈ, ਕੁਛ ਇਹਨਾਂ ਦੇ ਮਹਿੰਗੀਆਂ। Okay, keep it.
So, and the other thing which I didn't tell you is, here in the tribe, they don't grow different fruit and vegetable. So they buy on the market days. So yesterday, as you see in the Ari tribe's village, so the Ari tribe usually, you know, they grow those kind of they used to sell for the tribals here, yeah.
Ari tribe growing the fruits and Okay. ਇਹ ਕਹਿੰਦਾ ਬਾਕੀ ਟਰਾਈਬ ਚੋਂ ਐ, ਕੁਛ ਦੂਜਿਆਂ ਤੋਂ ਖਰੀਦ ਕੇ ਵੀ ਲੈ ਆਉਂਦੇ ਆ। ਤੇ ਇਧਰਲੇ ਪਾਸੇ ਸਾਰੀ ਫਰੂਟ ਦੀ ਮਾਰਕੀਟ ਹੈ, ਜਿਵੇਂ ਛੋਟੇ ਛੋਟੇ ਆ ਬਸ। ਆ ਸ਼ੂਗਰ ਕੇਨ, ਗੰਨਾ ਪਿਆ ਇੱਥੇ ਤੇ ਗੰਨਾ ਵੇਚੀ ਜਾਂਦੇ ਆ। ਤੇ ਅੱਗੇ ਆ ਕਾਫੀ ਕੂਫੀ ਦੇ ਆ ਗਏ। ਇਧਰਲੇ ਪਾਸੇ ਇਹੀ ਸਾਰਾ ਕੁਝ ਹੈ, ਜਿੰਨੀ ਇਹ ਮਾਰਕੀਟ ਤੁਹਾਨੂੰ ਦਿਖ ਰਹੀ ਹੈ ਨਾ।
This water for the hair? This one? For the hair?
Yes.
Yeah, ਆ ਦੇਖਿਓ।
It's for the hair? Show me.
ਜਿਹੜਾ ਵਾਲ ਹਾਰਡ ਹੁੰਦੇ ਨੇ ਨਾ, ਆਪਣੇ ਵਾਂਗੂ ਸੌਫਟ ਨਹੀਂ ਹੁੰਦੇ, ਤਾਂ ਕਰਕੇ ਆਹ ਤੇਲ ਯੂਜ਼ ਕਰਦੇ ਆ।
ਵਾਲਾਂ ਲਈ ਇਹ ਤੇਲ ਲਾਉਂਦੇ ਆ, ਵਾਲਾਂ ਤੇ ਸਾਰਾ ਇਹ ਤੇਲ ਲਾਇਆ ਜਾਂਦਾ ਹੈ। It's cow butter?
Yes, cow.
Cow butter.
ਬਰਜੋਈ।
ਬਰਜੋਈ ਮੇ। ਬਰਜੋਈ ਮੇ। ਯਾ, ਬਰਜੋਈ ਮੇ ਹੁੰਦਾ thank you. Let's go, let's go.
So these are the local bar and restaurant.
Huh?
So they used to cook here.
Okay.
They sell fresh foods and drinks.
Okay. ਇਹ ਕਹਿੰਦਾ ਲੋਕਲ ਬਾਰ ਹੈ, ਜਿਵੇਂ ਮੰਡੀਆਂ 'ਚ ਆਪਣੇ ਧਨੌਲੇ ਮੰਡੀ ਸਾਡੇ ਬਹੁਤ ਮਸ਼ਹੂਰ ਹੈ, ਧਨੌਲੇ ਵਾਲੀ, ਉੱਥੇ ਪਸ਼ੂਆਂ ਦੀ ਮੰਡੀ, ਉੱਥੇ ਦੁਕਾਨਾਂ ਤੇ ਚਾਹ ਪਾਣੀ ਵਾਲੀਆਂ ਹੁੰਦੀਆਂ, ਜਿਵੇਂ ਇੱਥੇ ਕਹਿੰਦਾ ਇਹ ਬਾਰ ਹੈ, ਜੇ ਕਿਸੇ ਨੇ ਬਾਰ 'ਚ ਕੁਛ ਖਾਣਾ ਪੀਣਾ, ਕੁਛ ਕੁੱਕ ਕਰਨਾ, ਉਹ ਐਵੇਂ ਦਾ ਹੈਗਾ। ਚੁੱਲ੍ਹਾ ਵੀ ਇਹਨਾਂ ਨੇ ਰੱਖਿਆ ਹੋਇਆ ਹੈਗਾ।
She makes some soup for Yeah.
She makes some soup. ਇੰਨੀ ਗਰਮੀ 'ਚ ਸੂਪ ਕੌਣ? It's too hot.
The soup.
It's a soup.
Yeah, shiro.
ਹਾਂ, ਇਹ ਕਹਿੰਦੇ ਸੂਪ ਯਾਰ ਇੰਨੀ ਗਰਮੀ 'ਚ ਕਿਹੜਾ ਪੀਂਦਾ ਉਹ ਖੁਸ਼ੀ। Yeah, this side. ਬਾਹਲੇ ਬੰਦੇ ਨਾ ਵੀਡੀਓ ਬਣਾਉਣ ਤੋਂ ਮਨਾ ਕਰ ਦਿੰਦੇ ਆ, ਫਿਰ ਅਸੀਂ ਬਣਾਉਂਦੇ ਨਹੀਂ ਉੱਥੇ।
And meat.
ਅੱਛਾ, meat, beef.
Bread and beef.
ਇੱਥੇ ਬ੍ਰੈਡ ਤੇ ਬੀਫ ਦੀ ਦੁਕਾਨ ਹੈ, ਮਤਲਬ ਜਿਨ੍ਹਾਂ ਨੂੰ ਭੁੱਖ ਲੱਗਦੀ ਹੈ, ਉਹ ਇੱਥੇ ਆ ਕੇ ਖਾਂਦੇ ਆ। ਇਹ ਬਾਰ ਦੇ ਵਿੱਚ ਬ੍ਰੈਡ ਵਿਕਦਾ ਹੈ, ਬ੍ਰੈਡ ਇਹਨਾਂ ਦਾ ਤੁਹਾਨੂੰ ਦਿਖਾ ਦਿੰਦੇ ਆ ਕਿਹੋ ਜਿਹਾ, ਤੇ ਬੀਫ ਵਿਕਦਾ ਹੈਗਾ। ਇਹ ਇਸ ਤਰ੍ਹਾਂ ਦਾ ਹੈ, ਇਹ ਆਲੂ ਪਾਏ ਹੋਏ ਆ ਮੀਟ ਦੇ ਵਿੱਚ, ਆਲੂ ਤੇ ਬੀਫ ਹੈ ਤੇ ਨਾਲ ਇਹ ਬ੍ਰੈਡ ਹੈ। ਬ੍ਰੈਡ ਇਹਨਾਂ ਦੀ ਸਪੈਸ਼ਲ ਰੋਟੀ ਦਾ ਇਹ ਬ੍ਰੈਡ ਬਣਾਇਆ ਹੋਇਆ ਹੈਗਾ। ਦੇਗੂ ਉਹਨੂੰ ਹਸਾਉਣ ਦਾ ਟਰਾਈ ਕਰ ਰਿਹਾ ਹੈ ਤੇ ਮੈਂ ਵੀਡੀਓ ਬਣਾ ਰਿਹਾ ਸੀ, ਥੋੜੀ ਜਿਹੀ ਅਗਰੈਸਿਵ ਹੋਈ ਤੇ ਉਹਨੂੰ ਕਹਿੰਦੇ ਖਾ ਤੂੰ, ਸਮਾਈਲ ਕਰ। ਤੇ ਦੇਖੋ ਕੁੜੀ ਹੁਣ ਹੱਸ ਪਈ। ਤੇ ਇਹ ਬੰਦਾ ਯਾਰ ਇੰਨੇ ਟਰਾਈਬਸ ਦੀ ਲੈਂਗੁਏਜ ਜਾਣਦਾ ਨਾ ਜਿਹੜਾ ਦੇਗੂ ਆ, ਹਰ ਟਰਾਈਬ ਦੀ ਲੈਂਗੁਏਜ ਇਹਨੂੰ ਆਉਂਦੀ ਹੈਗੀ। ਚਲੋ ਚਲੀਏ, ਬਾਏ ਬਾਏ। ਅੱਛਾ ਲਈ।
ስሜ ማለት ነው። አይ እኔ ኦሎቱላ ኦሎቡይ።
Navino kalsite. Navino.
What she said?
She's saying we need to pay for her meal, but I say next time.
Olotila Olobui.
Okay.
I just say enjoy your meal.
Enjoy your meal. Okay.
Okay, thank you.
African style.
African style. Okay, let's go.
And she was little bit shy because we are afraid, you know. So if you don't eat we together, they don't want to eat alone. So you just
Okay. ਗਰਮੀ ਬਹੁਤ ਹੈ, let's go. Okay. ਯਾਰ ਖੁਸ਼ੀ, ਕਿੰਨੀ ਗਰਮੀ ਹੈ ਯਾਰ, ਕਿੰਨੀ ਅੱਗ ਵਰਦੀ ਹੈ।
ਮੈਂ ਤਾਂ soup.
What is today temperature? I think near the 30, 34. 34. We feel like 34, 35. Maybe 40?
Yeah, 40.
Let me check, maybe 40 ਕਹਿੰਦਾ। ਆਹ ਦੇਖੋ, ਇਹਨਾਂ ਦਾ ਫੇਰ ਆ ਗਿਆ ਘਰੇਲੂ, ਇਹਨਾਂ ਦੀਆਂ ਟਰਾਲੀਆਂ ਬਣਾਈਆਂ ਹੋਈਆਂ। ਐਡੀਆਂ ਐਡੀਆਂ ਕੁ ਗਾਵਾਂ ਵੀ ਵਿਕਦੀਆਂ। It's also for selling? It's also for selling? Oh, okay. ਇਹ ਦੇਖੋ ਕਿਵੇਂ ਸਜ ਧਜ ਕੇ ਆਈਆਂ ਤੇ ਇਹ ਵਾਲ ਇਹਨਾਂ ਦੇ, ਮੈਂ ਨਾਲੇ ਪਿੱਛੋਂ ਵੀਡੀਓ ਬਣਾ ਰਿਹਾ ਸੀ ਤਾਂ ਵੀ ਕਹਿਣ ਲੱਗ ਜਾਂਦੇ। ਇਹਨਾਂ ਨਾ ਵਾਲ ਲਾਏ ਹੋਏ ਆ, ਡੁਪਲੀਕੇਟ ਵਾਲ ਲਾ ਕੇ ਆਏ। ਇਹ ਲਾਉਣ ਦਾ, ਡੁਪਲੀਕੇਟ ਵਾਲ ਲਾਉਣ ਦਾ ਕਾਰਨ ਇੱਕੋ ਹੀ ਆ ਸਿਰਫ ਕਿ ਬੰਦੇ ਨੂੰ ਅਟਰੈਕਟ ਕੀਤਾ ਜਾ ਸਕੇ।
ਉਹ ਦੇਗੂ ਨੂੰ ਪੂਰਾ ਹਿਸਾਬ।
ਦੇਗੂ ਨੂੰ ਪੂਰਾ ਹਿਸਾਬ ਹੈ ਇਹਨਾਂ ਨੂੰ ਸੈੱਟ ਕਰਨ ਦਾ।
ਐਨਕਾਂ ਦੇਖ ਲਓ ਕਰਿਸ਼ਮਾ ਕਪੂਰ ਦੀਆਂ।
ਐਨਕਾਂ। ਨਹੀਂ, ਇਹ ਨਾ ਆਪਣੇ ਆਪ ਨੂੰ ਨਾ ਪੂਰਾ ਸੋਹਣਾ ਬਣਾ ਕੇ ਰੱਖਦੀਆਂ, ਭਾਵੇਂ ਕੁੜੀਆਂ ਭਾਵੇਂ ਮੁੰਡੇ ਆ, ਜਿੰਨੇ ਵੀ ਤੁਸੀਂ ਦੇਖੋਗੇ ਮਾਰਕੀਟ, ਜਿਵੇਂ ਆਪਾਂ ਮੇਲਿਆਂ 'ਚ ਜੱਚ ਕੇ ਜਾਂਦੇ ਆ ਯਾਰ, ਬਸ ਸਿੰਪਲ ਲੈਂਗੁਏਜ 'ਚ ਉਹੀ ਗੱਲ ਹੈ।
ਚੰਬਲੀਆਂ ਹੋਈ ਉਹੀ ਨੇ ਯਾਰ, ਨਰਮ ਨੇ ਹਨਾ। ਉਹ ਤਾਂ ਨਰਮ ਨੇ।
ਨਾ ਨਾ, okay, bye bye. Okay, leave it, leave it, leave it. Hello. <laughs> Bhaiya.
Nagaya.
Yeah, nice. You are looking very nice.
Yeah, yesterday the black fish.
Yeah.
So they used to sell here.
Okay. ਇਹ ਕਹਿੰਦੇ ਕੁਝ ਕਬੀਲਿਆਂ ਦੇ ਲੋਕ ਆ ਜਿਹੜੇ ਇੱਥੇ ਹਥਿਆਰ ਵੇਚਣ ਆਉਂਦੇ ਆ। ਜਿਵੇਂ ਦੇਖਿਆ ਸੀ ਅਸੀਂ ਕੱਲ, ਪਰਸੋਂ ਦੇਖਿਆ ਸੀ, ਇੱਕ ਕਬੀਲਾ ਸੀ ਜਿਹੜਾ ਹਥਿਆਰ ਬਣਾਉਂਦਾ ਸੀਗਾ। ਆ ਥੱਲੇ ਸਿਰਫ ਆ ਹਥਿਆਰ ਰੱਖੇ ਹੋਏ ਆ ਇਹਨਾਂ ਨੇ ਸਾਰੇ, ਤੇ ਜਿਹੜੇ ਜਿਹਨੂੰ ਜਿਹਨੂੰ ਜਿਵੇਂ ਜਿਵੇਂ ਲੋੜ ਹੈ, ਬਸ ਉਹੀ ਚੀਜ਼ਾਂ ਉਵੇਂ ਖਰੀਦ ਕੇ ਲੈ ਜਾਂਦਾ। It's also Ayurvedic medicine. Yeah, show me that one. ਇਹ ਕਾਫੀ ਚ ਪੀਤੀ ਸੀ ਅਸੀਂ ਇੱਕ ਦਿਨ, ਸਾਨੂੰ ਕਾਫੀ ਚ ਪਾ ਕੇ ਪਿਲਾਈ ਸੀਗੀ ਤੇ ਇਹਦੇ ਨਾਲ ਨਾ ਕਾਫੀ ਦਾ ਟੇਸਟ ਚੇਂਜ ਹੋ ਗਿਆ ਸੀਗਾ। ਇਹ ਇੱਕ ਕਹਿੰਦੇ ਮੈਡੀਸਨ ਹੈ, ਮੈਡੀਸਨ ਦੇ ਰੂਪ ਚ ਵੀ ਜੰਗਲਾਂ 'ਚ ਹੁੰਦੀ ਹੈ।
ਜਿਵੇਂ ਆਪਾਂ
ਹਾਂ, ਹਾਂਜੀ, ਜਿਵੇਂ ਆਪਣੇ ਇੰਡੀਆ 'ਚ ਤਾਂ ਮੋਸਟਲੀ ਆਯੁਰਵੈਦਿਕ ਜਾਂ ਜਿਹੜਾ ਰਾਮਦੇਵ ਵਾਲਾ ਹੈਗਾ, ਰਾਮਦੇਵ ਵਾਲਾ, ਤੇ ਉਹ ਯੂਜ਼ ਕੀਤਾ ਜਾਂਦਾ ਆਈਡੀਆ। ਇੱਥੇ ਜੰਗਲਾਂ 'ਚ ਇਹ ਜੜੀਆਂ ਬੂਟੀਆਂ ਨੇਗੀਆਂ, ਇਹ ਵੀ ਵਿਕਦੀਆਂ।
ਇਹਦੇ ਇਹ ਕੁਰਸੀ ਹੈ, ਕਹਿੰਦੇ ਵੇਚਣ ਲਈ ਲਿਆਂਦੀ ਹੋਈ ਹੈ ਇਹਨੇ, ਜਿਹੜੇ ਕਬੀਲੇ, yeah.
So every Hamer and Banna
Every tribe, like.
Yeah, I mean, like, each tribe, they have their own different design. They used to sit and also they used to sleep as a pillow.
Okay, ਇਹ ਤੋਂ ਕਹਿੰਦਾ ਦੋ ਕੰਮ ਲੈਂਦੇ ਆ, ਇੱਕ ਤਾਂ ਇਹਦੇ ਬੈਠਣ ਦਾ ਕੰਮ ਆਉਂਦਾ ਹੈ, ਮਤਲਬ ਇਹ ਪੀੜ੍ਹੀ ਹੈ ਇਹਨਾਂ ਦੀ, ਪੀੜ੍ਹੀ ਹੈ ਤੇ ਬਹਿੰਦੇ ਆ, ਦੂਜਾ ਸੌਂ ਜਾਂਦੇ ਇਹਨੂੰ ਸਰਾਣਾ ਲਾ ਕੇ। Nice, thank you. It's wooden, wooden?
Yeah, from acacia.
Okay, acacia tree. ਉਹ ਬਹਿ ਗਿਆ ਦੇਖੋ, ਤੇ ਇਸ ਤਰ੍ਹਾਂ ਬੈਠਣ ਦੇ ਕੰਮ ਆਉਂਦੀ ਹੈ ਇਹ। Okay, nice, so nice. Easy to carry always. Okay.
For the men.
ਅਜੇ ਤੱਕ ਅਸੀਂ ਨਾ ਮਾਰਕੀਟ 'ਚ ਨਹੀਂ ਪਹੁੰਚੇ, ਜਿਹੜੀ ਪਸ਼ੂਆਂ ਦੀ ਮਾਰਕੀਟ ਹੈ। ਓਏ ਓਏ ਓਏ, ਜਾਨਵਰ ਲੜ ਪਏ ਇਧਰ। ਆ ਲਈ ਜਾਂਦੇ ਆ ਜਾਨਵਰਾਂ ਦੀ ਮਾਰਕੀਟ 'ਚ।